ਇਤਿਹਾਸਕ ਨਗਰ ਮੁੱਲਾਂਪੁਰ ਵਿਖੇ 12 ਅਕਤੂਬਰ ਦਿਨ ਐਤਵਾਰ ਨੂੰ ਇੱਕ ਰੋਜ਼ਾ ਕਬੱਡੀ ਲੀਗ ਅਤੇ ਫੁੱਟਬਾਲ ਲੀਗ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ। ਇਨ੍ਹਾਂ ਮੁਕਾਬਲਿਆਂ ਬਾਰੇ ਜਾਣਕਾਰੀ ਦਿੰਦਿਆਂ ਗਿਆਨੀ ਸੁਰਿੰਦਰਪਾਲ ਸਿੰਘ ਮਿੱਠੂ ਅਤੇ ਸਾਬਕਾ ਸਰਪੰਚ ਸਿਕੰਦਰ ਸਿੰਘ ਧਰੋਆ ਨੇ ਦੱਸਿਆ ਕਿ ਇਹ ਖੇਡ ਮੇਲਾ ਮਾਤਾ ਸਾਹਿਬ ਕੌਰ ਜੀ ਦੇ ਪ੍ਰਕਾਸ਼ ਦਿਹਾੜੇ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੋਣਗੇ। ਉਹਨਾਂ ਦੱਸਿਆ ਕਿ ਇਹਨਾਂ ਮੁਕਾਬਲਿਆਂ ਵਿੱਚ ਕਬੱਡੀ 37 ਕਿਲੋ ਅਤੇ 52 ਕਿਲੋ ਦੇ ਲੀਗ ਮੁਕਾਬਲੇ ਕਰਵਾਏ ਜਾਣਗੇ। ਇਸੇ ਤਰ੍ਹਾਂ ਅੰਡਰ 15 ਅਤੇ ਅੰਡਰ 17 ਸਾਲ ਦੇ ਨੌਜਵਾਨਾਂ ਦੇ ਫੁੱਟਬਾਲ ਲੀਗ ਮੁਕਾਬਲੇ ਵੀ ਦੇਖਣਯੋਗ ਹੋਣਗੇ। ਮਿੱਟੂ ਅਤੇ ਧਨੋਆ ਨੇ ਇਹ ਵੀ ਦੱਸਿਆ ਕਿ ਲੀਗ ਮੁਕਾਬਲਿਆਂ ਦੀ ਸ਼ੁਰੂਆਤ 10 ਵਜੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਸਮਾਪਤੀ ਤੋਂ ਉਪਰੰਤ ਸ਼ੁਰੂ ਕੀਤੇ ਜਾਣਗੇ। ਮੁੱਲਾਂਪੁਰ ਤੋਂ ਦਵਿੰਦਰ ਸਿੰਘ ਲੰਮੇ ਦੀ ਰਿਪੋਰਟ।
ਜਿਹੜੀ ਆ ਗਰਾਊਂਡ ਤਿਆਰ ਹੋ ਰਹੀ ਹੈ ਜੀ ਪਿੰਡ ਮੁੱਲਾਂਪੁਰ ਦੇ ਵਿੱਚ।
ਹਾਂਜੀ।
ਇਹ ਹੁਣ ਇੱਥੇ ਕੀ ਪ੍ਰੋਗਰਾਮ ਕੀਤਾ ਜਾ ਰਿਹਾ, ਕੀ ਫੰਕਸ਼ਨ ਕੀਤਾ ਜਾ ਰਿਹਾ? ਕੋਈ ਖੇਡਾਂ ਵਗੈਰਾ ਦਾ ਹੈਗਾ ਜਾਂ ਕੋਈ ਹੋਰ ਸਮਾਗਮ ਕਰ ਰਹੇ ਹੋ ਜੀ?
ਜੀ, ਜੋ ਪਲੈਨਿੰਗ ਆ, ਇਹਦੀ ਦੁਬਾਰਾ ਤੋਂ ਸ਼ੁਰੂਆਤ ਕੀਤੀ ਜਾਣੀ ਆ 12 ਤਰੀਕ ਦਿਨ ਐਤਵਾਰ ਨੂੰ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਓਟ ਆਸਰਾ ਲਿਆ ਜਾਣਾ। ਸਭ ਤੋਂ ਪਹਿਲਾਂ ਗੁਰੂ ਅਰਜਨ ਪਾਤਸ਼ਾਹ ਦੀ ਬਾਣੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਜਾਣਗੇ 8 ਵਜੇ ਤੋਂ ਲੈ ਕੇ 10 ਵਜੇ ਤੱਕ। 10 ਵਜੇ ਤੋਂ ਬਾਅਦ ਮੀਰੀ ਪੀਰੀ ਦੇ ਸਿਧਾਂਤ ਨੂੰ ਮੁੱਖ ਰੱਖਦਿਆਂ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਸ਼ਾਸਤਰ ਵਿੱਦਿਆ ਬਖਸ਼ੀ ਹੋਈ ਦਾ ਵੀ ਇੱਥੇ ਅਖਾੜਾ ਲੱਗੂ, ਕਿਉਂਕਿ ਸਾਡੇ ਕੋਲੇ ਸਾਧੂਆਂ ਦਾ ਡੇਰਾ, ਜਿਹੜੇ ਸਾਧੂ ਹੁੰਦੇ ਸੀ ਇਹਨਾਂ ਦੇ ਅਖਾੜੇ ਲੱਗਦੇ ਸੀ ਪਹਿਲਾਂ, ਇਹਨਾਂ ਦੇ ਡੇਰਿਆਂ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਹੁੰਦੀਆਂ ਸੀ। ਚਲੋ ਅੱਜ ਗੁਰੂ ਘਰ ਬਣ ਗਏ ਨੇ, ਉਹਦੇ ਵਿੱਚ ਸਾਡੀ ਸੇਵਾ ਸੰਭਾਲ ਹੋਣ ਲੱਗ ਗਈ ਆ। ਤੇ ਉਹ ਜਿਹੜਾ ਯੁੱਧ ਵਿੱਦਿਆ ਦਾ ਅਖਾੜਾ ਤਕਰੀਬਨ 20 ਤੋਂ 25 ਮਿੰਟ ਦਾ ਲੱਗੂਗਾ। ਉਸ ਤੋਂ ਬਾਅਦ ਜੀ ਸਾਡੇ ਕੋਲੇ ਕਬੱਡੀ ਲੀਗ ਹੋਵੇਗੀ 37 ਕਿਲੋ ਤੇ 47 ਕਿਲੋ ਬੱਚਿਆਂ ਦੀ, ਤਾਂ ਕਿ ਸਾਡੇ ਬੱਚੇ ਇਸ ਕਬੱਡੀ ਖੇਡ ਦੇ ਨਾਲ ਜੁੜ ਸਕਣ। ਇਸੇ ਤਰ੍ਹਾਂ ਹੀ ਸਾਡੇ ਪਿੰਡ ਦੀ ਜਿਹੜੀ ਪਨੀਰੀ ਆ, ਫੁੱਟਬਾਲ ਦੀਆਂ ਬਹੁਤ ਤਕੜੀਆਂ ਤਕੜੀਆਂ ਟੀਮਾਂ ਪਹਿਲਾਂ ਤੋਂ ਵੀ ਬਣੀਆਂ ਤੇ ਹੁਣ ਵੀ ਸਾਡੇ ਟੀਮਾਂ ਵਧੀਆ ਬੱਚਿਆਂ ਦੀਆਂ ਤਿਆਰ ਹੋ ਰਹੀਆਂ ਨੇ। ਉਹਨਾਂ ਦੇ ਵਾਸਤੇ ਅਸੀਂ ਇਹ ਗਰਾਊਂਡ ਤਿਆਰ ਕਰਕੇ ਦਿੱਤੀ ਆ। ਅਸੀਂ ਕੋਈ ਆਪਣੇ ਨਿੱਜੀ ਸਵਾਰਨ ਵਾਸਤੇ ਨਹੀਂ ਤਿਆਰ ਕੀਤੀ। ਜਿਹੜੀ ਫੁੱਟਬਾਲ ਦੇ ਵੀ ਇੱਥੇ ਮੈਚ ਕਰਵਾਏ ਜਾਣੇ ਨੇ, ਬਾਕੀ ਉਹ ਫੁੱਟਬਾਲ ਵਾਲੇ ਵੀਰਾਂ ਨੇ ਸਾਡੇ ਕੋਲੇ ਆ ਜਾਣਾ ਅੱਜ। ਜੇ ਉਹ ਲੀਗ ਵੀ ਕਹਿਣਗੇ ਤਾਂ ਉਹਨਾਂ ਦੀ ਲੀਗ ਵੀ ਸ਼ੁਰੂ ਕਰ ਦਿਆਂਗੇ ਕਿ ਮਹੀਨੇ ਦੇ ਵਿੱਚ ਇੱਕ ਦਿਨ ਜਾਂ ਦੋ ਦਿਨ ਲੀਗ ਮੈਚ ਕਰਵਾਇਆ ਕਰੀਏ ਫੁੱਟਬਾਲ ਦੇ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਪੁਰਾਣੇ ਪਲੇਅਰ ਨੇ, ਜਿਹੜੇ ਸਮਝ ਲਓ ਵੀ ਖੇਡ ਤੋਂ ਵਾਂਝੇ ਹੋ ਗਏ, ਜਿਨ੍ਹਾਂ ਦੇ ਗੋਡੇ ਗਿੱਟੇ ਮਾੜੇ ਮੋਟੇ ਘੱਟ ਕੰਮ ਕਰਦੇ ਆ, ਭੱਜ ਨਹੀਂ ਸਕਦੇ, ਇੱਥੇ ਇੱਕ ਰੱਸਾ ਲਿਆ ਕੇ ਰੱਖਿਆ ਜਾਊਗਾ। ਰੱਸਾ ਖਿੱਚਿਆ ਕਰਨਗੇ ਸਾਡੇ ਬਜ਼ੁਰਗ ਜਿਹੜੇ 40 ਸਾਲ ਤੋਂ 50 ਸਾਲ ਦੇ ਬੱਚੇ ਜਿਹੜੇ ਹੋ ਗਏ ਨੇ, ਉਹ ਇੱਥੇ ਰੱਸਾ ਕਸੀ ਦੇ ਵਿੱਚ ਜ਼ੋਰ ਲਾਉਣਗੇ। ਇੱਕ ਵਾਲੀਬਾਲ ਦੀ ਗਰਾਊਂਡ ਬਣਨੀ ਆ ਜੀ। ਇੱਕ ਆਪਣੇ ਜਿਹੜੀ ਚਿੜੀ ਛੱਕਾ, ਜਿਹਨੂੰ ਚਿੜੀ ਬੱਲਾ ਕਹਿ ਦਿੰਦੇ ਆ, ਉਹ ਵੀ ਗਰਾਊਂਡ ਬਣੂਗੀ ਇੱਕ। ਉਹਦੇ ਵਾਸਤੇ ਸਾਨੂੰ ਲੋੜ ਆ ਸਹਿਯੋਗ ਦੀ।
ਕਿਉਂਕਿ ਜਿਹੜੇ ਸਾਡੇ ਵੀਰ NRI ਵੀਰ, ਜਿੱਦਾਂ ਸਾਡੇ ਮੋਹਤਬਰ ਸੱਜਣ, ਉਹ ਸਾਡਾ ਸਾਥ ਦੇਣ ਤੇ ਕਾਫੀ ਵੀਰਾਂ ਨੇ ਸਾਡਾ ਸਾਥ ਵੀ ਦਿੱਤਾ, ਕਾਫੀ ਨੌਜਵਾਨਾਂ ਕੋਲੇ ਜੋ ਮਾਇਆ ਉਹ ਦੇ ਰਹੇ ਨੇ ਤੇ ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਨਾਲ ਹੀ ਸੱਦਾ ਪੱਤਰ ਦਿੰਦੇ ਹਾਂ ਵੀ ਜਿਹੜਾ ਇਹ ਸਮਾਗਮ ਆ, ਇਹ ਮਾਤਾ ਸਾਹਿਬ ਕੌਰ ਜੀ ਜਿਨ੍ਹਾਂ ਦਾ 11 ਤਰੀਕ ਨੂੰ ਪ੍ਰਕਾਸ਼ ਦਿਹਾੜਾ ਆ ਰਿਹਾ ਵਾ, ਕਿਉਂਕਿ ਆਪਾਂ 12 ਤਰੀਕ ਨੂੰ ਮਨਾਉਣਾ ਇਹ ਦਿਨ, ਤੇ ਮਾਤਾ ਸਾਹਿਬ ਕੌਰ ਨੂੰ ਸਮਰਪਿਤ ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਹਾੜਾ ਜੋ 350 ਸਾਲਾ ਸ਼ਤਾਬਦੀ ਆ ਰਹੀ ਆ, ਉਸ ਨੂੰ ਇਹ ਸਮਰਪਿਤ ਹੋਵੇਗਾ। ਗਰਾਊਂਡ ਵੀ ਸਮਰਪਿਤ ਆ ਤੇ ਨਾਲ ਹੀ ਇਹ ਜਿਹੜਾ ਸਮਾਗਮ ਉਸ ਦਿਨ ਆਰੰਭਿਆ ਜਾਣਾ ਤੇ ਉਸ ਤੋਂ ਬਾਅਦ ਜੋ ਖੇਡਾਂ ਹੋਣੀਆਂ ਨੇ, ਇਹ ਮਹਾਰਾਜ ਜੀ ਕਿਰਪਾ ਕਰਨ, ਸਾਡੇ ਬੱਚਿਆਂ ਦੇ ਸਿਰ ਤੇ ਉੱਤੇ ਮਿਹਰਾਂ ਭਰਿਆ ਹੱਥ ਰੱਖਣ, ਬੱਚੇ ਸਾਡੇ ਪਿੰਡ ਦਾ ਨਾਮ ਰੋਸ਼ਨ ਕਰਨ।
ਸਿਕੰਦਰ ਸਿੰਘ ਜੀ, ਤੁਸੀਂ ਵੀ ਸਾਬਕਾ ਸਰਪੰਚ ਹੋ ਨਗਰ ਮੁੱਲਾਂਪੁਰ ਦੇ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਹੁਣ ਇਹ ਖੇਡਾਂ ਵੀ ਹੋਣ ਜਾ ਰਹੀਆਂ ਹੈਗੀਆਂ, ਵੀ ਇਹ ਗਰਾਊਂਡ ਦੀ ਜਿਹੜੀ ਹੈਗੀ ਆ ਹਾਲਤ ਬੜੀ ਤਰਸਯੋਗ ਸੀਗੀ ਪਹਿਲਾਂ, ਤੇ ਤੁਸੀਂ ਇਹਦੇ ਵਿੱਚ ਕੀ ਸਹਿਯੋਗ ਦਿੱਤਾ ਤੇ ਨਗਰ ਨਿਵਾਸੀਆਂ ਨੂੰ ਜਾਂ ਜਿਹੜੇ ਆਪਣੇ ਪਿੰਡ ਦੇ ਪ੍ਰਵਾਸੀ ਵੀਰ ਹੈਗਾ ਵਾ ਨਗਰ ਮੁੱਲਾਂਪੁਰ ਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਅਸੀਂ ਤਾਂ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਪਰ ਮੈਂ ਤਾਂ ਇਹ ਕਹਿੰਦਾ ਵੀ ਇਹ ਕੋਈ ਪਾਰਟੀ ਬੇਸ ਨਹੀਂ, ਕੋਈ ਅਕਾਲੀ ਨਹੀਂ, ਕੋਈ ਕਾਂਗਰਸ ਨਹੀਂ ਜਾਂ ਆਪ ਨਹੀਂ, ਕੋਈ ਨਹੀਂ ਹੈਗਾ। ਇਹ ਤਾਂ ਇੱਕ ਆਮ ਜਿਹੜੇ ਵੀਰ ਇਕੱਠੇ ਹੋਏ ਆ ਨਾ, ਜਿਵੇਂ ਅੱਗੇ ਹੁਣੀ ਦੱਸਿਆ ਮਿੱਟੂ ਗਿਆਨੀ ਜੀ ਨੇ ਵੀ ਸਾਰਿਆਂ ਦਾ ਸਹਿਯੋਗ ਨਾਲ ਹੀ ਹੋਇਆ। ਕੋਈ ਅਸੀਂ ਤਾਂ ਕਹਿੰਦੇ ਵੀ ਇਹ ਕਿਸੇ ਪਾਰਟੀ ਬੇਸ ਨਹੀਂ ਹੈਗਾ। ਜਿਹੜੇ ਬੱਚੇ ਹੋ ਰਿਹਾ ਵਾ ਟੂਰਨਾਮੈਂਟ, ਬਹੁਤ ਵਧੀਆ ਸ਼ਲਾਘਾ ਵਾਲੀ ਗੱਲ ਆ। ਇਹ ਕਿਸੇ ਦਾ ਹੈ ਨਹੀਂ, ਪਾਰਟੀ ਬੇਸ ਵਾਲੀ ਗੱਲ ਨਹੀਂ ਹੈ। ਕੋਈ NRI ਵੀਰ ਇੱਥੇ ਯੋਗਦਾਨ ਪਾਉਣਾ ਚਾਹੀਦਾ, ਸਾਰਿਆਂ ਨੂੰ ਰਲ ਮਿਲ ਕੇ ਸਾਫ਼ ਸਫਾਈ ਆ। ਪਹਿਲਾਂ ਦੇਖੋ ਕਿੰਨਾ ਇੱਥੇ 1.5-2 ਲੱਖ ਰੁਪਈਏ ਦਾ ਖਰਚਾ ਹੋਇਆ, ਸਾਰਾ ਇਹ ਲੋਕਾਂ ਨੇ ਹੀ ਦਿੱਤਾ, ਸਾਡੇ ਭਰਾਵਾਂ ਨੇ, ਵੀਰਾਂ ਨੇ, ਜਿੰਨੇ ਸਾਡੇ ਬਜ਼ੁਰਗ ਸੀ ਉਹਨਾਂ ਨੇ ਰਲ ਮਿਲ ਕੇ ਕੀਤਾ। ਇਹ ਕੋਈ ਕਿਸੇ ਪਾਰਟੀ ਤੋਂ ਨਹੀਂ ਝਾਕ ਹੈਗੀ ਵੀ ਕੋਈ ਗ੍ਰਾਂਟ ਦੇ ਕੇ ਜਾਵੇ। ਚਲੋ ਅਸੀਂ ਤਾਂ ਕਹਿੰਦੇ ਹਾਂ ਵਧੀਆ ਗੱਲ ਆ, ਜੇ ਕੋਈ ਪਾਰਟੀ ਤੋਂ ਉੱਪਰ ਉੱਠ ਕੇ ਆਪਣੀ ਮੌਕੇ ਦੀ ਜਿਹੜੀ ਸਰਕਾਰ ਆ ਉਹ ਤੋਂ ਲਿਆ ਕੇ ਲਾਉਂਦੇ ਆ, ਅਸੀਂ ਉਹਨਾਂ ਦੇ ਨਾਲ ਆ, ਅਸੀਂ ਕੋਈ ਉਹਨਾਂ ਦੇ ਦੁਸ਼ਮਣ ਨਹੀਂ ਹੈਗੇ। ਅਸੀਂ ਤਾਂ ਕਹਿੰਦੇ ਵਧੀਆ ਕੰਮ ਕਰਨ।
ਜਿਹੜੀ ਮੌਜੂਦਾ ਪੰਚਾਇਤ ਆ ਉਹਨੂੰ ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਉਹਨਾਂ ਨੂੰ ਆਪ ਕਹਿ ਕੇ ਥੱਕ ਗਏ ਜੀ। ਪਹਿਲਾਂ ਇਹਦਾ ਜੰਗਲ ਬਣਿਆ ਵਾ ਸੀ, ਇਹਦਾ ਹਾਲ ਬਹੁਤ ਬੁਰਾ ਸੀ। ਚਲੋ ਸਾਰਿਆਂ ਨੂੰ ਕਹਿੰਦੇ ਰਹੇ ਜਿਵੇਂ ਸੀ, ਇਹ ਤਾਂ ਸੁਰਿੰਦਰਪਾਲ ਜੀ ਨੇ ਉੱਦਾਂ ਚੱਕਿਆ ਸਰਵੇ ਦਾ ਸੀਗਾ ਵੀ ਚਲੋ ਇਹਨੂੰ ਸਾਫ਼ ਸਫਾਈ ਕਰਾ ਦਈਏ। ਫਿਰ ਹੋਰ ਚਲੋ ਮਾੜਾ ਮੋਟਾ ਯੋਗਦਾਨ ਪੈਂਦਾ ਰਿਹਾ ਵੀ ਇਹਨੂੰ ਫਿਰ ਪੂਰੀ ਚੰਗੀ ਤਰ੍ਹਾਂ ਹੀ ਕਰਤਾ ਸਾਰਾ।